ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਸੂਜੀ ਦਾ ਕੇਕ। ਉਹ ਆਪਾਂ ਬਣਾਵਾਂਗੇ ਇਡਲੀ ਸਟੈਂਡ ਵਿੱਚ, ਜਿਹਦੇ ਵਾਸਤੇ ਆਪਾਂ ਪਾਈਆ ਆਪਾਂ ਸੂਜੀ ਲੈਣੀ ਹੈ। ਸੂਜੀ ਆਪਾਂ ਬਾਅਦ ਵਿੱਚੋਂ ਵਿੱਚ ਆਪਾਂ ਗ੍ਰਾਈਂਡ ਕਰਾਂਗੇ। ਪਹਿਲਾਂ ਆਪਾਂ ਕਰਨੀਆਂ ਨੇ ਆਹ ਤਿੰਨ ਚੀਜ਼ਾਂ, ਜਿਹਦੇ ਵਾਸਤੇ ਆਪਾਂ ਦੋ ਸੌ ਗ੍ਰਾਮ ਆਪਾਂ ਚੀਨੀ ਲਿੱਤੀ ਹੈ, ਇੱਕ ਸੌ ਪੱਚੀ ਗ੍ਰਾਮ ਆਪਾਂ ਦਹੀਂ ਲਿੱਤਾ, ਦਹੀਂ ਖੱਟਾ ਨਹੀਂ ਹੋਣਾ ਚਾਹੀਦਾਗਾ। ਅੱਸੀ ਗ੍ਰਾਮ ਆਪਾਂ ਘਿਓ ਲਿੱਤਾ, ਘਿਓ ਆਪਾਂ ਦੇਸੀ ਲਿੱਤਾ ਹੈ ਜੀ। ਇਹਨਾਂ ਨੂੰ ਹੁਣ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਦੇਖੋ ਜੀ, ਜਦੋਂ ਆਪਾਂ ਸੂਜੀ ਦਾ ਕੇਕ ਬਣਾਉਣਾ ਹੈ, ਆਪਾਂ ਸਾਰਾ ਸਮਾਨ ਆਪਾਂ ਮਿਣ ਕੇ ਪਾਉਣਾ ਹੈ। ਜੇਕਰ ਤੁਹਾਡੇ ਕੋਲ ਇਸ ਤਰ੍ਹਾਂ ਕੱਪ ਨਹੀਂ ਹੈਗੇ ਤਾਂ ਤੁਸੀਂ ਕੌਲੀ ਲੈ ਲਓ, ਕੌਲੀ ਦੀ ਮਿਣਤੀ ਨਾਲ ਆਪਾਂ ਸਾਰਾ ਆਪਾਂ ਮੇਜਰਮੈਂਟ ਕਰ ਸਕਦੇ ਹਾਂ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਆਪਾਂ ਬੈਟਰ ਬਣਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਸੂਜੀ। ਢਾਈ ਸੌ ਗ੍ਰਾਮ ਆਪਾਂ ਸੂਜੀ ਲਵਾਂਗੇ। ਆਹ ਦੇਖੋ, ਇਹਨੇ ਵੀ ਹੁਣ ਆਪਾਂ ਇਹਦੇ ਵਿੱਚ ਆਪਾਂ ਐਡ ਕਰ ਦਿੰਦੇ ਹਾਂ। ਲਓ ਜੀ, ਸੂਜੀ ਆਪਾਂ ਪਾ ਚੁੱਕੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਮੈਦਾ। ਮੈਦਾ ਆਪਾਂ ਪਾਵਾਂਗੇ ਸੱਠ ਮਿਲੀ। ਆਹ ਦੇਖੋ, ਤੀਸਰਾ ਹਿੱਸਾ, ਪਾਈਏ ਦਾ ਤੀਸਰਾ ਹਿੱਸਾ ਆਪਾਂ ਪਾਵਾਂਗੇ ਮੈਦੇ ਦਾ। ਆਹ ਦੇਖੋ, ਜੇਕਰ ਆਪਾਂ ਕੌਲੀ ਨਾਲ ਆਪਾਂ ਮਿਣਤੀ ਕਰਦੇ ਹਾਂ ਤੇ ਕੌਲੀ ਦਾ, ਜੇਕਰ ਕੌਲੀ ਇੱਕ ਕੌਲੀ ਸੂਜੀ ਦੀ ਹੈ ਤੇ ਚੌਥਾ ਹਿੱਸਾ ਕੌਲੀ ਦਾ ਆਪਾਂ ਮੈਦਾ ਪਾਵਾਂਗੇ। ਹੁਣ ਆਪਾਂ ਪਾਉਂਦੇ ਹਾਂ ਦੁੱਧ। ਦੁੱਧ ਆਪਾਂ ਪਾਵਾਂਗੇ ਦੋ ਸੌ ਗ੍ਰਾਮ। ਇੱਕ ਵਾਰੀ ਆਪਾਂ ਇੰਨਾ ਪਾਉਂਦੇ ਹਾਂ, ਇੰਨਾ ਕੁ ਆਪਾਂ ਕੋਲ ਰੱਖ ਲੈਂਦੇ ਹਾਂ, ਲੋੜ ਅਨੁਸਾਰ ਆਪਾਂ ਹੋਰ ਪਾ ਸਕਦੇ ਹਾਂ। ਇਹਨੂੰ ਹੁਣ ਆਪਾਂ ਕਰ ਲੈਂਦੇ ਹਾਂ ਗ੍ਰਾਈਂਡ। ਲਓ ਜੀ, ਬੈਟਰ ਬਣ ਕੇ ਤਿਆਰ ਹੈ। ਬੈਟਰ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਦਾ ਹੋਣਾ ਚਾਹੀਦਾ ਬੈਟਰ, ਇੰਨਾ ਗਾੜਾ। ਹੁਣ ਆਪਾਂ ਇਹਨੂੰ ਇੱਕ ਡੋਂਗੇ ਵਿੱਚ ਕੱਢ ਲੈਂਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਕੱਢ ਲਵਾਂਗੇ।
ਆ ਬਹੁਤ ਹੀ ਜ਼ਿਆਦਾ ਵਧੀਆ ਬੈਟਰ ਬਣ ਕੇ ਤਿਆਰ ਹੋਇਆ ਹੈ। ਹੁਣ ਆਪਾਂ ਬੈਟਰ ਨੂੰ ਆਪਾਂ ਦਸ ਮਿੰਟ ਵਾਸਤੇ ਆਪਾਂ ਰੈਸਟ ਤੇ ਰੱਖਦੇ ਹਾਂ। ਆ ਦੇਖੋ, ਇਸ ਤਰ੍ਹਾਂ ਆਪਾਂ ਬੈਟਰ ਨੂੰ ਆਪਾਂ ਦਸ ਮਿੰਟ ਵਾਸਤੇ ਰੈਸਟ ਤੇ ਰੱਖਤਾ। ਲਓ ਜੀ, ਦੂਸਰੀ ਸਾਈਡ ਤੇ ਆਪਾਂ ਗੈਸ ਤੇ ਆਪਾਂ ਫਰਾਈ ਪੈਨ ਨੂੰ ਰੱਖਿਆ ਹੋਇਆ ਹੈ। ਫਰਾਈ ਪੈਨ ਦੇ ਵਿੱਚ ਆਪਾਂ ਨਮਕ ਪਾਇਆ ਹੋਇਆ। ਆਹ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਨਮਕ ਪਾ ਦਿੱਤਾ। ਨਮਕ ਪਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਢੱਕਣ ਲਗਾ ਦੇਣਾ, ਗੈਸ ਨੂੰ ਕਰ ਦੇਣਾ ਆਪਾਂ ਔਨ। ਇਹ ਆਪਾਂ ਘੱਟ ਤੋਂ ਘੱਟ ਵੀ ਆਪਾਂ ਪੰਦਰਾਂ ਮਿੰਟ ਵਾਸਤੇ ਆਪਾਂ ਗੈਸ ਸਟੀਮ ਤਿਆਰ ਕਰਾਂਗੇ ਇਹਦੇ ਵਾਸਤੇ, ਕੇਕ ਵਾਸਤੇ। ਲਓ ਜੀ, ਜਿੰਨੀ ਦੇਰ ਵਾਸਤੇ ਆਪਾਂ ਬੈਟਰ ਨੂੰ ਰੈਸਟ ਤੇ ਰੱਖਿਆ, ਉਨੀ ਦੇਰ ਆਪਾਂ ਇਡਲੀ ਸਟੈਂਡ ਨੂੰ ਆਪਾਂ ਆਇਲ ਲਗਾ ਲੈਂਦੇ ਹਾਂ। ਆ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਸਾਰੇ ਨੂੰ ਆਪਾਂ ਲਗਾ ਲਾਂਗੇ ਆਇਲ। ਇਹ ਤੁਸੀਂ ਕੋਈ ਵੀ ਆਇਲ ਲਗਾ ਸਕਦੇ ਹੋ, ਦੇਸੀ ਘਿਓ ਵੀ ਲਗਾ ਸਕਦੇ ਹੋ, ਰਿਫਾਈਨਡ ਵੀ ਲਾ ਸਕਦੇ ਹੋ। ਲਓ ਜੀ, ਆਇਲ ਆਪਾਂ ਲਗਾ ਦਿੱਤਾ। ਇਹਨੂੰ ਹੁਣ ਆਪਾਂ ਇੱਕ ਸਾਈਡ ਤੇ ਕਰ ਦਿੰਦੇ ਹਾਂ। ਹੁਣ ਆਪਾਂ ਬੈਟਰ ਚੈੱਕ ਕਰਦੇ ਹਾਂ। ਆਹ ਦੇਖੋ, ਬੈਟਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਬੇਕਿੰਗ ਪਾਊਡਰ। ਇੱਕ ਚਮਚ ਆਪਾਂ ਬੇਕਿੰਗ ਪਾਊਡਰ ਦਾ ਪਾਵਾਂਗੇ, ਅੱਧਾ ਚਮਚ ਆਪਾਂ ਬੇਕਿੰਗ ਸੋਡੇ ਦਾ ਪਾਵਾਂਗੇ। ਆਹ ਦੇਖੋ, ਬੇਕਿੰਗ ਸੋਡਾ ਆਪਾਂ ਜ਼ਿਆਦਾ ਨਹੀਂ ਪਾਣਾ। ਇੱਕ ਚੁਟਕੀ ਆਪਾਂ ਯੈਲੋ ਕਲਰ ਦਾ ਫੂਡ ਕਲਰ ਪਾਵਾਂਗੇ। ਆਪਸ਼ਨ ਹੈ, ਪਾਣਾ ਹੋਵੇ ਤੇ ਆਪਾਂ ਪਾ ਸਕਦੇ ਹਾਂ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਵਨੀਲਾ ਫਲੇਵਰ ਦਾ ਆਈਸਿਸ। ਆਹ ਦੇਖੋ, ਇਸ ਤਰ੍ਹਾਂ ਆਪਾਂ ਪਾ ਦਾਂਗੇ। ਇਹਦੇ ਨਾਲ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਆਏਗਾ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ।
ਆਹ ਦੇਖੋ, ਕੇਕ ਦਾ ਕਲਰ ਯੈਲੋ ਕਲਰ ਹੁੰਦਾ ਸੂਜੀ ਦਾ ਜਿਹੜਾ ਆਪਾਂ ਕੇਕ ਲੈਂਦੇ ਆ ਮਾਰਕੀਟ ਚੋਂ, ਉਸੇ ਤਰ੍ਹਾਂ ਇਹ ਕਲਰ ਯੈਲੋ ਹੋ ਗਿਆ। ਦੇਖੋ ਜੀ, ਜੇਕਰ ਬੈਟਰ ਪਤਲਾ ਹੋਵੇ ਤੁਸੀਂ ਮੈਦਾ ਜਾਂ ਸੂਜੀ ਹੋਰ ਮਿਕਸ ਕਰ ਸਕਦੇ ਹੋ, ਤੇ ਜੇਕਰ ਬੈਟਰ ਗਾੜਾ ਹੋ ਜਾਵੇ ਉਹਦੇ ਵਿੱਚ ਤੁਸੀਂ ਦੁੱਧ ਹੋਰ ਪਾ ਸਕਦੇ ਹੋ। ਆਹ ਦੇਖੋ, ਇਸ ਤਰ੍ਹਾਂ ਆਪਾਂ ਸਾਰਾ ਮਿਕਸ ਕਰ ਲਾਂਗੇ। ਲਓ ਜੀ, ਹੁਣ ਆਪਾਂ ਇਹਦੇ ਤੇ ਲਾਸਟ 'ਚ ਪਾਣੇ ਆ ਚੈਰੀ। ਆਹ ਦੇਖੋ, ਹੁਣ ਆਪਾਂ ਚੈਰੀ ਪਾ ਕੇ ਆਪਾਂ ਇਹਨੂੰ ਆਪਾਂ ਮਿਲਾ ਦਿੰਦੇ ਹਾਂ। ਹੁਣ ਆਪਾਂ ਬੈਟਰ ਨੂੰ ਸਟੈਂਡ ਦੇ ਵਿੱਚ ਪਾਉਂਦੇ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਬੈਟਰ ਪਾ ਦਾਂਗੇ। ਹੁਣ ਆਪਾਂ ਇਹਨੂੰ ਸਾਈਡ ਤੇ ਕਰ ਦਿੰਦੇ ਹਾਂ। ਹੁਣ ਆਪਾਂ ਇਸੇ ਤਰ੍ਹਾਂ ਦੂਸਰੀ ਟਰੇ ਨੂੰ ਲਗਾ ਦਾਂਗੇ। ਲਓ ਜੀ, ਹੁਣ ਆਪਾਂ ਉੱਪਰੋਂ ਦੀ ਥੋੜੀ ਥੋੜੀ ਆਪਾਂ ਚੈਰੀ ਲਗਾ ਦਾਂਗੇ। ਆਹ ਦੇਖੋ, ਲਓ ਜੀ, ਹੁਣ ਆਪਾਂ ਇਹਨੂੰ ਇਹਦੇ ਅੰਦਰ ਇਕੱਠਾ ਕਰ ਦਿੰਦੇ ਹਾਂ ਇਸ ਤਰ੍ਹਾਂ।
ਆ ਦੇਖੋ, ਉਧਰ ਆਪਣੀ ਸਟੀਮ ਤਿਆਰ ਹੋ ਚੁੱਕੀ ਹੈ। ਆ ਦੇਖੋ, ਹੁਣ ਇਹਨੂੰ ਆਪਾਂ ਦਸ ਮਿੰਟ ਵਾਸਤੇ ਆਪਾਂ ਇਹਦੇ ਅੰਦਰ ਰੱਖ ਦਿੰਨੇ ਆ। ਇਹਨੂੰ ਹੁਣ ਆਪਾਂ ਉੱਪਰੋਂ ਦੀ ਢੱਕ ਦਿੰਨੇ ਆ। ਦਸ ਮਿੰਟ ਤੱਕ ਆਪਾਂ ਵੇਟ ਕਰਦੇ ਆ। ਲਓ ਜੀ, ਲਓ ਜੀ, ਕੇਕ ਨੂੰ ਆਪਾਂ ਚੈੱਕ ਕਰ ਲੈਂਦੇ ਆ। ਕਿਉਂਕਿ ਗਰਮ ਹੈ, ਧਿਆਨ ਨਾਲ ਚੱਕਣੀ ਪੈਂਦੀ ਹੈ। ਆ ਦੇਖੋ, ਹੁਣ ਆਪਾਂ ਕਰ ਦੇਣਾ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਬਿਲਕੁਲ ਹੀ ਨਾਲ ਲੱਗ ਰਿਹਾ, ਕੇਕ ਬਣ ਕੇ ਆਪਣਾ ਤਿਆਰ ਹੈ। ਆਹ ਦੇਖੋ, ਗੈਸ ਨੂੰ ਆਪਾਂ ਕਰ ਦਿੰਦੇ ਆ ਬੰਦ। ਇਹਨੂੰ ਹੁਣ ਆਪਾਂ ਬਾਹਰ ਕੱਢ ਲੈਂਦੇ ਹਾਂ। ਲਓ ਜੀ, ਕੇਕ ਬਣ ਕੇ ਤਿਆਰ ਹੈ। ਹੁਣ ਆਪਾਂ ਪੰਜ ਮਿੰਟ ਤੱਕ ਇਹਦੀ ਆਪਾਂ ਵੇਟ ਕਰਦੇ ਹਾਂ। ਇਹਨੂੰ ਹੁਣ ਆਪਾਂ ਠੰਡਾ ਕਰਦੇ ਹਾਂ। ਠੰਡਾ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਕੇਕ ਨੂੰ ਕੱਢ ਲਾਂਗੇ। ਕੇਕ ਠੰਡਾ ਹੋ ਚੁੱਕਾ ਹੈ। ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਆਪਾਂ ਕੱਢ ਲੈਂਦੇ ਹਾਂ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਸਪੰਜੀ ਹੈ। ਦੇਖੋ ਜੀ, ਕੇਕ ਘਰੇ ਬਣਾਉਣਾ ਚਾਹੀਦਾ। ਘਰ ਦਾ ਕੇਕ ਫਰੈਸ਼ ਹੁੰਦਾ ਹੈ, ਨਾ ਇਹਦੇ ਵਿੱਚ ਆਂਡਾ ਨਾ ਕੋਈ ਕੁਛ, ਬਿਲਕੁਲ ਸਿੰਪਲ ਹੁੰਦਾ, ਬਹੁਤ ਹੀ ਵਧੀਆ ਤਰੀਕੇ ਨਾਲ ਬਣਦਾ। ਘਰੇ ਫਰੈਸ਼ ਚੀਜ਼ਾਂ ਤਾਜ਼ੀਆਂ ਆਪਣੀਆਂ ਪੈਂਦੀਆਂ ਨੇ। ਆਸਾਨੀ ਨਾਲ ਬਾਹਰ ਆ ਰਿਹਾ। ਆ ਦੇਖੋ, ਨੀਚੋਂ ਵੀ ਦੇਖੋ। ਲਓ ਜੀ, ਕੇਕ ਬਣ ਕੇ ਆਪਣਾ ਤਿਆਰ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਬਣਿਆ, ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਧੰਨਵਾਦ।